ਹੁਣ ਲੇਜ਼ਰ ਆਪਾਂ ਚੱਲ ਰਿਹਾ ਆਪਣਾ, ਇੱਥੇ ਆ ਸ਼ੁਰੂ ਕਰਨਾ ਸੀ ਤੇ ਟਾਵਰ ਲਾਤਾ ਸੀ, ਟਾਵਰ ਕਰਤਾ ਹੁਣ ਬੰਦ। ਕਿਉਂ ਟਾਵਰ ਬੰਦ ਐਂ ਕਰਤਾ? ਹੁਣ ਉਹ ਸਾਹਮਣੇ ਚੱਲੀ ਜਾਂਦਾ ਆ, ਨੇੜੇ ਨਾਲ ਹੀ ਇਹ ਚੱਲੀ ਜਾਂਦਾ ਤੇ ਉਧਰੋਂ ਇਹ ਚੱਲੀ ਜਾਂਦਾ, ਤਾਂ ਕਰਕੇ ਟਾਵਰ ਕੀਤਾ ਬੰਦ। ਆ ਬੱਤੀਆਂ ਦਿਖਾਈ ਬਾਈ, ਆ ਹਰੀਆਂ ਬੱਤੀਆਂ।
ਹਾਂ,
ਇਹ ਹਰੀਆਂ ਕਾਹਤੋਂ ਆਈਆਂ, ਲਾਲ ਨਹੀਂ ਆਈਆਂ?
ਇਹ ਰੇਂਜ 'ਚ ਹੈ। ਇਹ ਹੁਣ ਜਦੋਂ ਰੇਂਜ ਚੋਂ ਬਾਹਰ ਹੋ ਗਿਆ,
ਹੁਣ ਮੰਨ ਲਾ ਦੋਨਾਂ ਦੀ ਇੱਕ ਰੇਂਜ ਆ।
ਹੁਣ ਰੇਂਜ ਚੋਂ ਬਾਹਰ ਹੋ ਗਿਆ, ਉਹ ਲਾਲ ਆ ਗਈ।
ਹੁਣ ਹੁਣ ਤਾਂ ਚੱਕਤਾ, ਹੁਣ ਲਾਲ ਆ ਗਈ।
ਹਾਂ
ਲਾਲ ਤੇ ਮੰਨ ਲਾ ਸਹੀ ਹੁੰਦਾ, ਤੇ ਜੇ ਹਰਾ ਹੋਵੇ?
ਆ- ਹਾਂ, ਇੱਥੇ ਬਣਾ ਸਹੀ ਹੈ। ਨਹੀਂ, ਹਰੇ ਤੇ ਸਹੀ ਹੈ।
ਨਹੀਂ, ਹਰੇ ਤੇ ਤਾਂ ਸਹੀ ਹੈ, ਉਹ ਤਾਂ ਲਾਲ ਹੀ ਹੁੰਦਾ ਇਹਨਾਂ ਦੇ, ਉਹਦਾ ਕੰਪਿਊਟਰ ਚੱਲਦਾ ਕਰਕੇ ਹੈ ਨਾਲ ਚੱਲੀ ਜਾਂਦਾ।
ਨਹੀਂ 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 ਨਹੀਂ, ਆ ਹਰੀਆਂ ਬੱਤੀਆਂ ਬਾਣ ਕਲੀਅਰ ਦੀ ਨਿਸ਼ਾਨੀ ਹੈ।
ਅੱਛਾ, ਨਿਸ਼ਾਨੀ ਹੈ ਵੀ ਕਲੀਅਰ ਹੋ ਗਿਆ।
ਹਾਂ ਹਾਂ, ਲਾਲ ਤਾਂ ਫਿਰ ਜੇ ਤਾਂ ਹਲੀ ਚੱਲਦੀ ਆ ਤਾਂ ਮਿੱਟੀ ਪੱਟੂਗਾ, ਜੇ ਥੱਲੇ ਚੱਲੂ ਤਾਂ ਉੱਥੇ ਛੱਡੂਗਾ।
ਤੇ ਲਾਲ? ਹਾਂ, ਥੱਲੇ ਚੱਲੂ ਛੱਡੂਗਾ।
ਹਾਂ, ਜਿਵੇਂ ਮੰਨ ਕੇ ਚੱਲ ਆਹ ਬੱਤੀਆਂ ਇੱਥੋਂ ਇਹ ਤਾਰ ਛੱਡੋਗੇ।
ਤੇ ਉਹਦੀ ਹੁਣ ਰੇਂਜ ਦੋਨਾਂ ਦੀ ਇੱਕ ਹੋਈ ਜਾਵੇ ਜੇ?
ਇੱਕ ਰੇਂਜ ਚ ਚੱਲਦੇ ਨਹੀਂ ਦੋਨੇ।
ਦੋਨੇ ਚੱਲਦੇ ਨਹੀਂ ਇੱਕੇ ਟਾਵਰ ਤੇ?
ਦੋਨੇ ਨਹੀਂ ਚੱਲਦੇ। ਇੱਕ ਆ ਨਾ, ਇੱਕ ਟਾਵਰ ਤੇ ਚੱਲਣਗੇ। ਵੀ ਆਏ ਆ ਵੀ ਦੋਹੇ ਟਾਵਰ ਆਪਾਂ ਉਹਨਾਂ ਦੀ ਰੇ- ਬਰਾਬਰ ਦੀ ਰੇਂਜ ਚ ਬੰਨ ਤੇ ਫੇਰ ਨਹੀਂ ਚੱਲਦੇ।
ਮੰਨ ਲਾ ਜੇ ਆਪਾਂ ਟਾਵਰ ਆਪਣਾ ਲਾ ਲਿਆ ਇੱਧਰ, ਉੱਧਰ ਉਹਦਾ ਲਾ ਲਿਆ, ਉਹ ਚੱਲਦੇ ਨਹੀਂ ਫਿਰ।
ਮੰਨ ਕੇ ਚੱਲ ਉਹਦੇ ਨਾਲ ਉਹਦੀ ਰੇਂਜ ਚ ਬੰਨੇ ਗਏ, ਉਹ ਵੀ ਤੰਗ ਹੋਈ ਜਾਊ, ਆਪਾਂ ਵੀ ਤੰਗ ਹੋਈ ਜਾਵਾਂਗੇ।
ਅੱਛਾ, ਵੀ ਇੱਕ ਦੂਜੇ ਨਾਲ ਤੰਗ ਹੋਈ ਜਾਵਾਂ, ਮੰਨ ਲਾ ਤੁਹਾਡੇ ਪਾਈ ਜਾਵਾਂਗੇ।
ਹਾਂ ਹਾਂ, ਅੜੀ ਜਾਣਗੇ ਟਰੈਕਟਰ।
ਹਾਂ, ਹੁਣ ਮੰਨ ਲਾ ਰੇਂਜ ਇੱਕ ਚ ਚੱਲੀ ਜਾਂਦੇ ਆ ਉਹ ਇੱਕ ਟਾਵਰ ਤੇ।
ਹਾਂ, ਉਹਦੇ ਟਾਵਰ ਤੇ। ਹਾਂ, ਆਪਾਂ ਟਾਵਰ ਬੰਦ ਕਰਤਾ, ਉਹ ਬੰਦਾ ਸਪਾਈ ਮਾਰੀ ਜਾਂਦਾ।
ਠੀਕ ਹੈ,
ਤਾਂ ਕਰਕੇ ਆਪਾਂ ਉਹਦਾ ਕਿਉਂ ਖਰਾਬ ਕਰਨਾ ਖਾਣਾ।
ਠੀਕ ਹੈ, ਸਹੀ ਗੱਲ ਹੈ।
ਹਾਂ।
ਲੈ ਬਾਈ, ਇੱਕ ਟਾਵਰ ਤੇ ਚੱਲੀ ਜਾਂਦੇ ਆ ਹੁਣ ਦੋਨੇ। ਲਓ ਬਾਈ, ਟਾਵਰ ਲੱਗ ਗਿਆ ਇੱਥੇ। ਹੁਣ ਆਪਾਂ ਜਾਣਕਾਰੀ ਲੈਂਦੇ ਆ ਬਾਈ ਤੋਂ ਪੂਰੀ ਹੁਣ ਵੀ ਕਿਵੇਂ ਹੁੰਦਾ ਟਾਵਰ, ਕਿਵੇਂ ਚੱਲਦਾ, ਕੀ ਪਤਾ ਲੱਗਦਾ। ਲੈ ਕਿੰਨਾ ਕੁ ਟਾਈਮ ਦੱਸੀ ਬਾਈ ਪਹਿਲਾਂ ਖਾ ਜਾਂਦਾ ਇਹ, ਘੰਟਾ ਕੁ?
ਕਿਵੇਂ ਬਾਈ, ਬਾਣ ਲਾਉਣ ਵੇਲੇ?
ਹਾਂ, ਜੇ ਕਰਾਹਾ ਲਾਉਣੇ ਆ।
ਚਾਲੀ ਤੋਂ ਪੰਤਾਲੀ ਮਿੰਟ ਖਾ ਜਾਂਦਾ ਊਂ ਬਾਣ ਦੇ ਹਿਸਾਬ ਨਾਲ ਆ ਬਾਈ, ਵੀ ਜਿਹੋ ਜਿਹਾ ਬਾਣ ਹੋਊਗਾ, ਕੋਈ ਮਿੱਟੀ ਹੱਲ ਚੱਲ ਜਾਵੇ।
ਹਾਂ,
ਉਹ ਠੀਕ ਹੈ। ਜੇ ਆਪਾਂ ਸਪਾਈ ਮਾਰਨਾ, ਚਾਲੀ ਤੋਂ ਪੰਤਾਲੀ ਮਿੰਟ ਲੱਗ ਜਾਵੇ।
ਵੀ ਆਪਾਂ ਨੂੰ ਪਹਿਲਾਂ ਵਾਹ ਕੇ ਸੁਹਾਗਾ ਮਾਰ ਦੇਣਾ ਚਾਹੀਦਾ।
ਸੁਹਾਗੇ ਚ ਆਇਆ ਬਾਈ, ਜੇ ਹੁਣ ਤੂੰ ਸੁਹਾਗਾ ਨਹੀਂ ਮਾਰਿਆ, ਬਾਹਲੇ ਲੋਕ ਕੀ ਕਹਿੰਦੇ ਨਾ ਵੀ ਇਹ ਦੁੜਕਣ ਦਾ ਮਾਰਾ ਕਹਿੰਦਾ ਵੀ ਜਦੋਂ ਸੁਹਾਗਾ ਮਾਰਦਾ ਵੀ ਇਹ ਦੁੜਕਦਾ।
ਹਾਂ,
ਉਹ ਦੁੜਕਣ ਦਾ ਨਹੀਂ ਬਾਈ, ਜਦੋਂ ਹੁਣ ਤੂੰ ਸੁਹਾਗਾ ਨਹੀਂ ਮਾਰਿਆ, ਪਹਿਲਾਂ ਫਾਂਟਾ ਮਾਰੂੰਗਾ ਮੈਂ, ਇੱਕ ਤਰ੍ਹਾਂ ਦਾ ਸੁਹਾਗੇ ਮਾਰੂੰਗਾ, ਉਹ ਤੇਰੇ ਪੈਸੇ ਬੇਅਰਥ ਜਾਣਗੇ।
ਹਾਂ,
ਠੀਕ ਹੈ, ਜੇ ਤੇਰਾ ਸੁਹਾਗਾ ਮਾਰਿਆ ਹੋਊ, ਮੈਂ ਆਪਦਾ ਲੇਬਲ ਮਾਰੂੰਗਾ। ਜੇ ਐਂ ਚੱਲਦਾ ਕਰਾਹਾ ਤਾਂ ਐਂ ਚਲਾ ਲਾਂਗੇ, ਇਹ ਐਂ ਚੱਲਦਾ ਐਂ, ਆਪਾਂ ਇਹਦੇ ਸਿਸਟਮ ਨਾਲ ਹੀ ਚੱਲਣਾ ਪੈਂਦਾ, ਆਪਦੀ ਮਰਜ਼ੀ ਨਾਲ ਤਾਂ ਆਪਾਂ ਇਹਨੂੰ ਚਲਾ ਨਹੀਂ ਸਕਦੇ।
ਹਾਂ, ਤੇ ਜੇ ਹੁਣ ਮੰਨ ਲਾ ਤੇ ਆਹ ਕਰਾਹਾ ਤੇਰਾ ਵੀ ਚੱਲੀ ਜਾਂਦਾ ਇੱਥੇ, ਇੱਧਰ ਆ ਨਾਲ ਤੇਰਾ ਹੋਰ ਚੱਲੀ ਜਾਂਦਾ, ਉਹਦਾ ਸਿਸਟਮ ਦਾ ਕੀ ਹੱਲ ਹੈ?
ਹਾਂਜੀ। ਉਹਦੇ ਐ ਹੁਣ ਆਪਾਂ ਉਹਦੇ ਨਾਲ ਗਿੱਠ ਤਾਂ ਚੱਕਤਾ, ਗਿੱਠ ਡੂਢ ਗਿੱਠ ਉੱਚਾ ਚੱਕਤਾ।
ਮੰਨ ਲਾ ਆਹ ਟਾਵਰ ਚੱਕਤਾ ਤਾਂ ਹਾਂ ਹਾਂ ਬਸ ਥੱਲੇ ਲੱਗਦਾ ਨਹੀਂ, ਹੁਣ ਥੋੜ੍ਹਾ ਜਿਹਾ ਰਹਿ ਗਿਆ।
ਹਾਂ, ਗਿੱਠ ਡੂਢ ਗਿੱਠ ਟਾਵਰ ਉੱਚਾ ਚੱਕਤਾ। ਹਾਂ, ਨਹੀਂ ਮੇਰਾ ਡੱਬੇ ਤੇ ਚੜ੍ਹ ਕੇ ਉਹਦੇ ਉੱਤੇ ਸੁੱਚਾ ਤੇ ਹੱਥ ਲੱਗਦਾ, ਹੁਣ ਆਪਣਾ ਹੱਥ ਨਹੀਂ ਲੱਗਦਾ ਉਹ ਤੇ।
ਅੱਛਾ,
ਉਹ ਉਹਦੇ ਨਾਲ ਰੇਂਜ ਹੁਣ ਆਪਣੀ ਕੋਈ ਟੱਚ ਨਹੀਂ ਹੁੰਦੀ।
ਠੀਕ ਹੈ।
ਉਹ ਉਹ ਵੀ ਵਧੀਆ ਚੱਲੀ ਜਾਓ, ਆਪਾਂ ਵੀ ਵਧੀਆ ਚੱਲੀ ਚੱਲਾਂਗੇ।
ਵੀ ਅੱਡੋ ਅੱਡ ਕਰ ਲਿਆ ਹੁਣ।
ਹਾਂ ਹਾਂ
ਜੇ ਮੰਨ ਲਾ ਵੀ ਇਕੱਲੇ ਇੱਕੇ ਟਾਵਰ ਤੇ ਚੱਲਦੇ ਜਾਂਦੇ ਦੋ,
ਹਾਂ, ਇੱਕ ਤੇ ਦੋ ਚੱਲ ਜਾਂਦੇ, ਇੱਕ ਤੇ ਦੋ ਚਲਾ ਲਾ, ਤਿੰਨ ਚਲਾ ਲਾ, ਕਿੰਨੀ ਚਲਾ ਲਾ।
ਜਿਹੜਾ ਉਹ ਮਗਰਿਆੜ ਤੇ ਕਸਿਆ ਉਹ ਤੇਰਾ, ਉਹ ਤੇ ਬੱਤੀਆਂ ਹੁੰਦੀਆਂ ਲਾਲ ਤੇ ਹਰੀ, ਉਹਦਾ ਕੀ ਨਿਸ਼ਾਨੀ ਹੈ?
ਉਹ ਨਿਸ਼ਾਨੀ ਦੱਸਦਾ ਵੀ ਮੰਨ ਕੇ ਚੱਲ ਵੀ ਦੱਸਦਾ ਇੱਥੋਂ ਮਿੱਟੀ ਪੱਟਣੀ ਹੈ, ਇੱਥੋਂ ਚੱਕਣੀ ਹੈ।
ਅੱਛਾ,
ਤੇ ਜਦੋਂ ਹਰੀਆਂ ਬੱਤੀਆਂ ਹੁੰਦੀਆਂ ਉਹ ਕਲੀਅਰ ਦੀਆਂ।
ਜਦੋਂ ਬੱਤੀਆਂ ਹਰੀਆਂ ਹੋ ਗਈਆਂ, ਮੰਨ ਲਾ ਸਾਫ਼ ਹੋ ਗਿਆ, ਵਧੀਆ ਕਲੀਅਰ ਹੈ।
ਹਾਂ, ਉਦੋਂ ਮਤਲਬ ਸਫਾਈ ਮਾਰਨ ਵੇਲੇ ਹਰੀਆਂ ਬੱਤੀਆਂ ਆਉਣਗੀਆਂ। ਪਹਿਲੇ ਫਾਂਟੇ 'ਚ ਤਾਂ ਕਿਤੇ ਲਾਲ ਚੱਲ ਪਈ, ਕਿਤੇ ਹਰੀ ਚੱਲ ਪਈ, ਮਤਲਬ ਤਾਂ ਢਾਹਾਂ ਵਾਲੀ ਚੱਲੀ ਜਾਂਦੀ ਹੈ।
ਹੂੰ, ਮੈਂ ਦੂਰੇ ਫਾਂਟੇ ਤੇ ਹੋ ਜਾਂਦਾ।
ਹਾਂ, ਤੇ ਜਦੋਂ ਹਰੀਆਂ ਭੱਜ ਜਾਣ, ਮੰਨ ਕੇ ਖਤਮ ਹੋ ਜਾਣ, ਉਦੋਂ ਇਹ ਖੜ ਜਾਂਦਾ। ਮਤਲਬ ਜਦੋਂ ਇਹ ਖੜ ਗਿਆ ਵੀ ਜਦੋਂ ਟਾਵਰ ਖੜ ਗਿਆ ਉਦੋਂ ਹਰੀਆਂ ਬੱਤੀਆਂ ਖਤਮ ਹੋ ਜਾਂਦੀਆਂ।
ਅੱਛਾ, ਟਾਵਰ ਖੜ ਜਾਂਦਾ। ਮੰਨ ਲਾ ਇਹਦੀ ਜਿਹੜੀ ਭਮੀਰੀ ਘੁੰਮੀ ਜਾਂਦੀ ਹੁੰਦੀ ਤਾਂ ਵਾਲੀ, ਆਹ ਖੜ ਜਾਂਦੀ ਭਮੀਰੀ ਜੀ
ਹਾਂ ਹਾਂ ਹਾਂਜੀ ਹਾਂਜੀ। ਹਾਂ, ਜਦੋਂ ਆਪਾਂ ਸੁੱਚ ਬੰਦ ਕਰਤੀ ਉਦੋਂ ਹਰੀਆਂ ਬੱਤੀਆਂ ਭੱਜ ਜਾਣਗੀਆਂ। ਹੁਣ ਆਪਣੇ ਉਹ ਆਪਣੀ ਰੇਂਜ ਆਈ ਪਈ ਆ, ਹਰੀਆਂ ਬੱਤੀਆਂ ਆਈਆਂ ਪਈਆਂ, ਹੁਣ ਆਪਣਾ ਰੇਂਜ 'ਚ ਖੜਾ ਉਹ।
ਨਾ, ਹਰੀਆਂ ਬੱਤੀਆਂ ਮੰਨ ਲਾ ਖੜ ਜਾ, ਦੇਖ ਹੀ ਲਈ ਉਹ ਵੀ ਯਾਰ।
ਕਰਾਹੇ ਤੇ ਚੜ੍ਹ ਕੇ ਦੇਖ ਲਾ ਪਹਿਲਾਂ। ਹਾਂ, ਹਰੀਆਂ ਬੱਤੀਆਂ ਮਾਰੀ ਜਾਂਦਾ, ਹੁਣ ਆਪਣਾ ਰੇਂਜ 'ਚ ਆ।
ਹਾਂ, ਹਰੀਆਂ ਹੈ ਨਾ ਆਹ।
ਹਾਂ, ਇੱਧਰ ਵੀ ਆਈਆਂ ਪਈਆਂ, ਇਹਦੇ ਵਿੱਚ ਵੀ, ਇਹ 'ਚ ਵੀ ਆਈਆਂ ਪਈਆਂ,
ਲੈ ਤੇ ਹਰੀਆਂ ਆਈਆਂ ਪਈਆਂ, ਤੇ ਇੱਧਰ ਮਗਰਿਆੜ ਵਾਲੇ ਪਾਸੇ ਵੀ ਹਰੀਆਂ ਆਈਆਂ ਪਈਆਂ।
ਇੱਧਰ ਵੀ ਹਰੀਆਂ। ਇਹ ਆਪਣੀ ਰੇਂਜ 'ਚ ਆ ਹੁਣ।
ਹੁਣ ਸਹੀ ਰੇਂਜ ਹੈ।
ਹਾਂ, ਇੱਥੇ ਮੰਨ ਕੇ ਚੱਲੂਗਾ ਇਹ।
ਤੇ ਹੁਣ ਮੰਨ ਲਾ ਬਾਈ ਵਧੀਆ ਲੱਗ ਜੂਗਾ ਵੀ ਖੋਡੇ ਨਹੀਂ ਪਾਉਂਦਾ, ਵੀ ਐ ਨਹੀਂ ਉੱਚਾ ਨੀਵਾਂ ਹੋ ਜਾਊ, ਵੀ ਟਰੈਕਟਰ ਔਖੇ ਨਹੀਂ ਹੁੰਦੇ।
ਹਾਂ ਹਾਂ ਹਾਂ, ਹੁਣ ਮੰਨ ਕੇ ਚੱਲ ਸਹੀ ਤੁਰਿਆ ਜਾਊ। ਹਾਂ ਹਾਂ, ਕਿਉਂ ਫਿਰ ਨਾ ਤਾਂ ਉਹਨਾਂ ਦਾ ਵਾਹਣ ਖਰਾਬ ਹੋਊ, ਨਾਲੇ ਆਪਣਾ ਖਰਾਬ ਹੋਊਗਾ।
ਤੇ ਨਵਾਂ ਲਿਆ ਇਹ ਕਰਾਹਾ ਤੁਸੀਂ ਚੌਵੀ ਮਾਡਲ ਆ?
ਹਾਂ, ਇਹ ਚੌਵੀ ਮਾਡਲ ਹੈ। ਪਹਿਲਾਂ ਇੱਕੀ ਪਹਿਲਾਂ ਇੱਕੀ ਮਾਡਲ ਸੀਗਾ, ਉਹ ਦੇਖ ਕੇ ਤੇ ਇਹ ਚੌਵੀ ਮਾਡਲ ਲਿਆਂਦਾ ਐਤਕੀ।
ਹਾਂ, ਇਹ ਕਿੰਨੇ ਦਾ ਲਿਆ ਕਹਿੰਦਾ?
ਇਹ ਦੋ ਲੱਖ ਤੇ ਚਾਲੀ ਕੁ ਹਜ਼ਾਰ ਦਾ, ਪਤਾ ਨਹੀਂ ਤੀਹ ਦਾ ਪਿਆ ਇੱਥੇ। ਮੈਂ ਉਹ ਵਿੱਚ ਕਟਾ ਕੇ ਸੱਤਰ ਹਜ਼ਾਰ ਦਿੱਤਾ, ਦੋ ਕੁ ਤੀਹ ਦਾ ਪੈ ਜਾਂਦਾ।
ਕਿੰਨਾ? ਦੋ ਤੀਹ ਦਾ? ਅੱਛਾ, ਹਾਂ, ਉਹ ਲਿਖਿਆ ਪਿਆ ਨਾ ਗੁਰੂ ਨਾਨਕ, ਹਾਂ ਨਾਨਕ ਗਰੁੱਪ।
ਇਹ ਗੁਰੂ ਨਾਨਕ ਗਰੁੱਪ ਵਾਲਿਆਂ ਦਾ, ਉਹਨਾਂ ਦਾ ਸਿਸਟਮ ਆ ਸਾਰਾ। ਗਰੰਟੀ ਦੋ ਸਾਲਾਂ ਦੀ ਹੈ। ਹਾਂ, ਦੋ ਸਾਲਾਂ ਦੀ ਫੁੱਲ ਗਰੰਟੀ ਹੈ ਇਹਨਾਂ ਦੀ। ਕੋਈ ਵੀ ਚੀਜ਼ ਹੋਵੇ ਵੀ ਉਹ ਆਪਾਂ ਨੂੰ ਚੇਂਜ ਕਰਕੇ ਦੇਣਗੇ।
ਹਾਂ, ਵੀ ਦਿੱਕਤ ਆਵੇ ਆਪਦੇ ਕੋਲੋਂ ਲਾ ਕੇ ਦੇਣਗੇ ਸਾਰਾ।
ਮੰਨ ਕੇ ਚੱਲ ਅੱਜ ਵੀ ਆਪਾਂ ਉਹਨੂੰ ਫੋਨ ਮਾਰਤਾ, ਮੇਰੇ ਹਿੱਸੇ ਦਾ ਵੈਲਡਿੰਗ ਪੱਟਿਆ ਗਿਆ ਸੀਗਾ, ਸਾਰਾ ਹਿੱਸਾ ਪਿਛਲਾ ਨਵਾਂ ਚੇਂਜ ਕਰਨਾ।
ਹਾਂ, ਅੱਛਾ
ਉਹ ਕਹਿੰਦੇ, ਮੈਂ ਉਹਨਾਂ ਨੂੰ ਆਖੀ, ਮੈਂ ਕਿਹਾ ਤੁਸੀਂ ਮੇਰੇ ਤੋਂ ਪੈਸੇ ਲੈ ਲਓ, ਮੈਨੂੰ ਕਰਾਹੀ ਹੋਰ ਦੇ ਦਿਓ। ਉਹ ਕਹਿੰਦੇ ਕਿਉਂ ਪੈਸੇ ਲਾਉਣਾ, ਅਸੀਂ ਤੈਨੂੰ ਫਰੀ ਬਦਲ ਕੇ ਜਾਵਾਂਗੇ।
ਅੱਛਾ, ਉਹ ਤੇਰਾ ਹਿੱਸਾ ਵੀ ਬਦਲ ਜਾਣਗੇ ਫਰੀ।
ਹਾਂ, ਉਹ ਟਾਂਕਾ ਪੱਟਿਆ ਗਿਆ ਸੀਗਾ, ਪਤਾ ਨਹੀਂ ਕਿਹੜੇ ਹਿਸਾਬ ਨਾਲ ਕੋਈ ਘੱਟ ਵੱਧ ਲੱਗਿਆ ਸੀਗਾ। ਉਹ ਤੇਰੇ ਪਿੰਡ ਹੀ ਲਾਉਂਦਾ ਸੀਗਾ ਉਹਦੇ, ਤਾਂ ਕਰਕੇ ਉਹ ਪੱਟਿਆ।
ਠੀਕ ਹੈ। ਅੱਛਾ ਅੱਛਾ, ਮੇਰੇ ਪਿੰਡ ਜੱਜਲ ਹੀ ਲਾਉਂਦਾ ਸੀ।
ਹਾਂ, ਉਹਦਾ ਕਰਕੇ ਹੁਣ ਗਰੰਟੀ ਉਹਨਾਂ ਦੀ ਬਹੁਤ ਹੈ, ਗਰੰਟੀ ਪੂਰੀ ਜੱਚਵੀਂ ਹੈ। ਇੱਕ ਰਾਮੇ ਪਿੰਡ ਆਇਆ ਉਹਦੇ ਇਹਦੇ ਨਾਲ ਦਾ ਸੈੱਟ।
ਤੇ ਆ ਜਿਹੜੀਆਂ ਬੈਟਰੀਆਂ ਰੱਖੀਆਂ ਗਾ, ਇਹ ਕਿੰਨੇ ਕੁ ਚਾਹੀਦੀਆਂ ਹੁੰਦੀਆਂ? ਇਹ
ਇਹ ਦੋ ਬੈਟਰੀਆਂ, ਇਹ ਇੱਕ ਬੈਟਰੀ ਚਾਰ ਦਿਨ ਕੱਢ ਜਾਂਦੀ ਹੈ।
ਚਾਰ ਦਿਨ ਕੱਢ ਜਾਂਦੇ ਇੱਕੋ ਟਾਵਰ ਤੇ, ਭਾਵੇਂ ਦਿਨੇ ਰਾਤ ਚਲਾਈ ਆ।
ਹਾਂ ਹਾਂ ਹਾਂ, ਦਿਨ ਰਾਤ।
ਹੈਂ।
ਹੁਣ ਬਾਈ ਘੰਟੇ ਵੀ ਲਗਾਤਾਰ ਚੱਲ ਗਈ ਜਿਹੜੀ ਬੈਟਰੀ ਘਰੇ ਚਾਰਜ ਲੱਗੀ ਪਈ ਆ ਹੁਣ।
ਹਾਂ,
ਉਹ ਕੱਲ੍ਹ ਰਾਤ ਕੱਟ ਮਾਰ ਗਈ ਉਹ, ਤੇ ਉਹ ਅਸੀਂ ਰਾਤ ਬਦਲਤੀ, ਹੁਣ ਉਹ ਘਰੇ ਚਾਰਜ ਹੋਊਗਾ।
ਉਹਨੂੰ ਚਾਰਜ ਲਾ ਦਿੰਦੇ ਹੋ, ਮੰਨ ਲਾ ਇਹ ਚਾਰਜ ਹੋ ਗਈ ਜਦੋਂ ਆਹ ਲਾ ਦਿੰਦੇ ਫਿਰ।
ਹਾਂ ਹਾਂ,
ਠੀਕ ਹੈ।
ਤੇ ਹੁਣ ਹੋਰ ਕੋਈ ਇਹਦੀ ਜਾਣਕਾਰੀ ਕੀ ਹੈ? ਮੰਨ ਲਾ ਇਹਦਾ ਕਰਾਹੇ ਦਾ ਜੇ ਆਪਾਂ ਹੁਣ ਮੰਨ ਲਾ ਤੂੰ ਤਾਂ ਉੱਥੇ ਦੇਖੀ ਜਾਂਦਾ ਬੱਤੀਆਂ ਲਾਲ ਤੇ ਹਰੀ, ਤੈਨੂੰ ਤਾਂ ਪਤਾ ਲੱਗੀ ਜਾਂਦਾ, ਸਾਨੂੰ ਕੀ ਪਤਾ ਲੱਗੇ ਵੀ ਕਰਾਹਾ ਵਧੀਆ ਲੱਗ ਗਿਆ?
ਬਸ ਇਹੀ ਹੈ। ਉਹ ਤਾਂ ਹੁਣ ਤੂੰ ਪਾਣੀ ਛੱਡੇਗਾ ਉਦੋਂ ਵਧੀਆ ਲੱਗੂ, ਬਾਕੀ ਸਿਰੇ ਆਹ ਟਾਪ।
ਨਹੁੰ ਕੀ ਪਤਾ ਲੱਗੂ ਬਾਈ?
ਇੱਕ ਤਾਂ ਬਈ ਜਦੋਂ ਤੂੰ ਪਾਣੀ ਛੱਡ ਲਿਆ ਤੈਨੂੰ ਪਾਣੀ ਦੱਸ ਦੂ ਬਾਅਦ ਚ।
ਹਾਂ ਵੀ ਪਾਣੀ ਇੱਕੋ ਜਿਹਾ ਤੁਰਿਆ ਜਾਂਦਾ।
ਹਾਂ, ਪਾਣੀ ਇੱਕੋ ਜਿਹਾ ਤੁਰਿਆ। ਨੰਬਰ ਦੋ ਤੇ ਜਿਹੜੇ ਆਹ ਹੁਣ ਲਾ ਗੁੱਡੀਆਂ ਟਰੈਕਟਰ ਦੀਆਂ, ਇਹ ਨਾ ਤੈਨੂੰ ਬਾਹਰ ਚ ਦਿਖਾਈ ਦੇਣਗੀਆਂ।
ਹਾਂ, ਮੰਨ ਲਾ ਕਰਾਹੇ ਵਾਲੇ ਟਾਇਰ ਹੀ ਦੱਸਣਗੇ ਇਕੱਲੇ
ਹਾਂ, ਇਕੱਲੇ ਕਲਾ ਕਰਾਹੇ ਵਾਲੇ ਟਾਇਰ ਹੀ ਦਿਸਣਗੇ ਤੇ ਬਾਣ ਪੱਧਰ ਹੋ ਗਿਆ।
ਵੀ ਬਾਣ ਪੱਧਰ ਹੋ ਗਿਆ।
ਬਾਕੀ ਕਰਨਾ ਇਹ ਨਹੀਂ ਹੈ ਤੇ ਆਹ ਸਿਸਟਮ ਹੈ।
ਆਏ ਨੇ।
ਇਹ ਮੈਂ ਘਰੇ ਡੇਲੀ, ਇਹ ਡੇਲੀ ਚੈੱਕ ਕਰਦਾ ਘਰੇ ਆਪਦਾ।
ਅੱਛਾ, ਟਾਵਰ ਨੇ। ਇਹਦਾ ਕੀ ਪਤਾ ਲੱਗਦਾ ਇਹਨੂੰ?
ਇਹਦੇ ਚਾਰੇ ਸ਼ੀਸ਼ਿਆਂ ਦੀ ਰੇਂਜ ਹੁੰਦੀ ਹੈ, ਮੰਨ ਕੇ ਚੱਲ ਵੱਖਰੀ ਵੱਖਰੀ। ਜਿਹੜੇ ਸ਼ੀਸ਼ੇ ਆ ਇਹ ਟੋਡੀ ਚਾਰ ਸਾਈਡਾਂ ਇਹਦੀਆਂ, ਉਹ ਸਾਈਡਾਂ ਦੇ ਹਿਸਾਬ ਨਾਲ ਇਹ ਘਰੇ ਚੈੱਕ ਹੋ ਜਾਂਦਾ ਇਹ।
ਹਾਂ, ਆ ਹੁਣ ਬੱਤੀ ਲਾਲ ਚੱਲਦੀ ਆ ਉਹ ਭਮੀਰੀ ਦੇ ਵਿੱਚ ਵਿੱਚ ਵਾਲੇ,
ਹਾਂ,
ਇਹ ਬੰਦ ਹੋ ਜੂ ਫਿਰ?
ਇਹਦਾ ਜੇ ਸੁੱਚ ਬੰਦ ਕਰਾਂਗੇ ਫੇਰ ਬੰਦ ਹੋਊ।
ਨਹੀਂ, ਊਂ ਕੀ ਪਤਾ ਲੱਗੂ ਇਹਦਾ ਫਿਰ ਵੀ ਆਪਣਾ ਸਹੀ ਹੋ ਗਿਆ, ਕਲੀਅਰ ਹੋ ਗਿਆ?
ਕਿਵੇਂ ਬਈ? ਉਹ ਤਾਂ ਹਰੀਆਂ ਬੱਤੀਆਂ ਜਿਵੇਂ ਹੁਣ ਖੜੀਆਂ ਆਈਆਂ ਆਏ ਆਉਣਗੀਆਂ ਤਾਂ
ਅੱਛਾ ਅੱਛਾ, ਠੀਕ ਹੈ।
ਉਹ ਤਾਂ ਆਏ ਆਉਣਗੀਆਂ।
ਤੇ ਚੱਲ ਠੀਕ ਆ ਬਾਈ ਜੀ, ਹੁਣ ਆਪਾਂ ਨੂੰ ਪਤਾ ਚੱਲ ਗਿਆ ਤੇ ਸਾਰਾ ਆਪਾਂ ਦੇਖ ਲਿਆ ਹੁਣ ਕਰਾਹਾ ਤੇ ਇਹ, ਤੇ ਹੁਣ ਬਾਕੀ ਲੱਗਦਾ ਦੇਖਾਂਗੇ ਆਪਾਂ।
ਠੀਕ ਹੈ ਬਈ।
ਲੈ ਕਰਾਹਾ ਬਾਈ ਲੱਗ ਗਿਆ ਆਪਣੇ ਤੇ ਹੁਣ ਸਿਰੇ ਕੱਢੀ ਜਾਂਦਾ ਇਹ। ਆਹ ਗੱਲ ਪੱਕੀ ਆ ਉਹਦੀ ਨਿਸ਼ਾਨੀਆਂ, ਕਹਿੰਦਾ ਜਿਹੜੇ ਕਰਾਹੇ ਦੇ ਟਾਇਰ ਆ, ਦੂਹਰੇ ਟਾਇਰ ਵਾਲੇ ਇਹ ਚਾਰ ਟਾਇਰ ਹੈ ਤੇ ਕਰਾਹੇ ਦੇ ਟਾਇਰ ਦੱਸਣਗੇ ਇਕੱਲੇ। ਤੇ ਡਲੀਆਂ ਹੁੰਦੀਆਂ ਇਹਨਾਂ 'ਚ, ਕਿਉਂ ਡਲੀ ਤਾਂ ਰਹਿੰਦੀ ਹੈ ਜਦੋਂ ਆਪਾਂ ਵਾਹ ਦਿੰਦੇ ਹਾਂ, ਕਈ ਵਾਰ ਸੁੱਕ ਜਾਂਦਾ, ਡਲੀ ਵੱਜ ਜਾਂਦੀ ਹੈ। ਤੇ ਪਰ ਇਹਦੇ ਨਾਲ ਆਹ ਫੱਕ ਵਾਲਾ ਥਾਂ ਛੱਡਿਆ ਆਪਾਂ, ਆਹ ਜਿਹੜਾ ਥਾਂ ਛੱਡਿਆ ਫੱਕ ਵਾਲਾ, ਇਹ 'ਚ ਉਹਨੇ ਲਾਇਆ ਨਹੀਂ ਕਰਾਹਾ, ਲੇਜ਼ਰ ਕਰਾਹਾ ਫੇਰਿਆ ਨਹੀਂ। ਉਹ ਕਹਿੰਦਾ ਜੇ ਬਾਈ ਇਹ 'ਚ ਫੇਰਦਾ ਨਾ ਮੈਂ, ਕਹਿੰਦਾ ਆਹ ਡਲੀਆਂ ਸਾਰੀਆਂ ਜਿਹੜੀਆਂ ਆਹ ਇਹ ਡਲੀਆਂ ਇਹਦੇ ਵਿੱਚ ਆ ਜਾਣਗੀਆਂ। ਆਹ ਦੇਖੋ ਕਿੰਨੀ ਡਲੀ ਹੈ ਤੇ ਇਹਦੇ ਵਿੱਚ ਡਲੀ ਹੈ ਨਹੀਂ, ਇਹ ਸੁਹਾਗਾ ਮਾਰਿਆ। ਮੰਨ ਲਓ ਜੇ ਕਰਾਹਾ ਲਵਾਉਣਾ ਹੋਵੇ ਪੰਜ ਛੇ ਵਾਰੀ ਸੁਹਾਗਾ ਮਾਰਦੇ, ਜਿੱਥੇ ਆਪਾਂ ਫੱਕ ਬੀਜਣੀ ਹੁੰਦੀ ਆ, ਜੀਰੀ ਦਾ ਛਿੱਟਾ ਦੇਣਾ ਹੁੰਦਾ ਜਿੱਥੇ। ਤੇ ਆਹ ਹੁਣ ਕਰਾਹਾ ਅਲੱਗ ਲਵਾਉਂਗਾ ਮੈਂ, ਉਹ 'ਚ ਕਰਾਹਾ ਲੱਗਿਆ ਬਾਂਹ 'ਚ ਅਲੱਗ ਡਲੀਆਂ ਦਾ ਕਰਕੇ, ਤੇ ਇਹਦੇ 'ਚ ਹੁਣ ਮਗਰੋਂ ਲਵਾਵਾਂਗੇ। ਆਹ ਜਮਾਂ ਸਾਫ਼ ਪਿਆ, ਡਲੀਆਂ ਹੈ ਨਹੀਂ ਇਹ 'ਚ, ਤੇ ਇਹ 'ਚ ਡਲੀ ਵੱਧ ਹੈਗੀ। ਤੇ ਬਾਈ ਨੂੰ ਪੁੱਛਿਆ ਸੀ ਜਿਹੜਾ ਆਹ ਟਾਵਰ ਹੈ ਇਹਨਾਂ ਦਾ ਲੇਜ਼ਰ ਕਰਾਹੇ ਦਾ, ਇੱਕ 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 ਨਾ ਇਹਦੇ ਨਾਲ ਟਾਵਰ ਨਾਲ ਪੰਤਾਲੀ ਕਿੱਲੇ ਬਾਣ ਕਹਿੰਦਾ ਕਰਾਹਾ ਲੱਗ ਜਾਂਦਾ। ਪੰਤਾਲੀ ਕਿੱਲੇ ਬਹੁਤ ਹੁੰਦੇ ਆ, ਟਾਵਰ ਹਿਲਾਉਣਾ ਨਹੀਂ ਪੈਂਦਾ, ਪੰਤਾਲੀ ਕਿੱਲਿਆਂ 'ਚ ਸੈੱਟ ਹੋ ਜਾਂਦਾ ਤੇ ਸਾਰਾ ਲੱਗ ਜਾਂਦਾ। ਆਹ ਦੇਖ ਲਓ ਸਾਰੀਆਂ ਲੀਹਾਂ ਕਰਾਹੇ ਦੀਆਂ ਆਪਣੇ ਵਧੀਆ ਬਣਾਤਾ।
ਆਹ ਸਿਰੇ ਕੱਢੀ ਜਾਂਦਾ ਇਹ। ਫੱਕ ਵਾਲਾ ਥਾਂ ਤਿਆਰ ਕਰਾਈ ਜਾਂਦੇ ਆ ਬਾਈ ਜੀ, ਜਿੱਥੇ ਪੌਦ ਕੇਰਨੀ ਆ ਇੱਥੇ। ਆਹ ਦੇਖ ਲਓ, ਡਲੀ ਨਹੀਂ ਭੋਰਾ ਵੀ ਇਹਦੇ ਵਿੱਚ। ਆਹ ਸਾਰਾ ਬਾਣ ਵਾਹਿਆ ਸੀ ਮੈਂ, ਦੋ ਵਾਰੀ ਵਾਹਤਾ ਤੇ ਸੁਹਾਗਾ ਮਾਰਤਾ ਸੀ ਇਹ 'ਚ, ਇੱਕ ਵਾਰੀ ਮਾਰਿਆ ਸੀ। ਤੇ ਆ ਜਿਹੜਾ ਫੱਕ ਵਾਲਾ ਥਾਂ ਇਹ 'ਚ ਛੇ ਸੱਤ ਵਾਰੀ ਸੁਹਾਗਾ ਮਾਰ ਕੇ ਤੇ ਦੋ ਤਿੰਨ ਵਾਰੀ ਕਰਾਹਾ ਹੁਣ ਸਪੈਸ਼ਲ ਲਵਾਉਂਗਾ। ਕਿਉਂ ਸਪੈਸ਼ਲ ਲਵਾਉਂਦਾ ਐ ਫਾਇਦਾ, ਨਾ ਤਾਂ ਪੱਧਰ ਹੋ ਜਾਂਦਾ, ਨਾਲੇ ਕਰੜਾ ਹੋ ਜਾਂਦਾ। ਇਹ 'ਚ ਡਲੀ ਹੈ ਨਹੀਂ ਹੁਣ ਭੋਰਾ ਹੀ, ਤੇ ਇਹ 'ਚ ਡਲ ਗਈਆਂ ਡਲੀਆਂ ਤਾਂ ਕਿਹੜੀਆਂ ਡਲੇ ਆ ਇਹ 'ਚ। ਇਹ 'ਚ ਕਰਾਹਾ ਲੱਗ ਗਿਆ ਤੇ ਆਹ ਸਪੈਸ਼ਲ ਲੱਗੀ ਜਾਂਦਾ ਹੁਣ ਇਹ ਪੌਦ ਵਾਲੇ ਥਾਂ 'ਚ। ਹੁਣ ਫੱਕ ਦਾ ਛਿੱਟਾ ਦਿੱਤਾ ਤੋਂ ਐ ਬੀ ਨਹੀਂ ਨੱਪਿਆ ਜਾਂਦਾ ਡਲੀ ਨਾਲ, ਤੇ ਵਧੀਆ ਬੀ ਸਾਰਾ ਉੱਗ ਰਿਹਾ ਹੁੰਦਾ। ਤੇ ਬੀ ਮੈਂ ਆਪਦੇ ਹੀ ਰੱਖਿਆ ਸਤਾਰਾਂ ਅਠਾਰਾਂ, ਮੁੱਲ ਨਹੀਂ ਕਦੇ ਲਿਆਂਦਾ। ਕਣਕ ਦਾ ਵੀ ਤੇ ਝੋਨੇ ਦਾ ਵੀ ਆਪਦਾ ਰੱਖਦਾ ਹੁੰਦਾ, ਬਾਸਪਤੀ ਆ ਸਤਾਰਾਂ ਅਠਾਰਾਂ। ਤੇ ਵਾਹ ਕੇ ਦੋ ਵਾਰੀ ਤੇ ਕਰਾਹਾ ਕਈ ਵਾਰੀ ਸੁਹਾਗਾ ਮਾਰੇ, ਛੇ ਸੱਤ ਵਾਰੀ ਸੁਹਾਗਾ ਮਾਰ ਕੇ ਦੋ ਤਿੰਨ ਵਾਰੀ ਕਰਾਹਾ ਫਿਰ ਦੇ ਤੇ ਫਿਰ ਵਧੀਆ ਆਪਣਾ ਉੱਗ ਆਉਂਦੀ ਪੌਦ। ਇੱਧਰ ਡਲੀ ਲੱਗੀ ਹੋਈ ਸਾਰੇ ਕਿਤੇ, ਬਹੁਤ ਡਲੀ ਹੈ। ਬਿਆਲੀ ਮਿੰਟਾਂ 'ਚ ਕਿੱਲਾ ਲੱਗ ਗਿਆ ਕਰਾਹਾ।